ਸਤਿ ਸ੍ਰੀ ਅਕਾਲ ਵੀ ਦਰਸ਼ਕੋ, ਅੱਜ ਨਾ ਫਿਰ ਅਸੀਂ ਪਹੁੰਚੇ ਹੋਏ ਹਾਂ ਕਢਾਣੀ ਕਲਾਂ, ਕਢਾਣੀ ਕਲਾਂ ਜੀ ਪੂਰਾ ਨਾਂ, ਤੇ ਸਾਡੇ ਨਾਲ ਨੇ ਬਾਈ ਜੀ ਸ਼ਰਨਜੀਤ ਸਿੰਘ ਬੋਪਾਰਾਏ।
ਹਾਂਜੀ, ਕਢਾਣੀ ਕਲਾਂ। ਹਾਂਜੀ,
ਵੀ ਇਹਨਾਂ ਕੋਲੇ ਨਾ ਕਮਾਲ ਦੀ ਕਲੈਕਸ਼ਨ ਆ ਮੋਟਰਸਾਈਕਲਾਂ ਦੇ ਵਿੱਚ, ਸਕੂਟਰ ਵੀ ਨੇ ਪੁਰਾਣੇ ਤੇ ਮੋਟਰਸਾਈਕਲ ਵੀ ਨੇ। ਅੱਜ ਸਾਡੇ ਕੋਲ ਆ ਤੁਸੀਂ ਦੇਖ ਰਹੇ ਹੋ ਵੀ ਖੂਬਸੂਰਤ ਮੋਟਰਸਾਈਕਲ ਆ, ਬਹੁਤ ਪੁਰਾਣਾ। ਕਿਹੜਾ ਮਾਡਲ ਆ ਬਾਈ ਜੀ ਇਹ?
ਇਹ 1964 ਮਾਡਲ ਆ ਜੀ।
1964 ਮਾਡਲ ਬਾਈ ਜੀ ਉਹਨਾਂ ਨੇ ਰੱਖਿਆ ਹੋਇਆ ਹੈ ਨਾ। ਬਾਈ ਜੀ ਪਹਿਲਾਂ ਤਾਂ ਤੁਹਾਡੀ ਕਹਿ ਲਓ ਕਿ ਸੇਵਾ ਕਹਿ ਲਈਏ ਆਪਾਂ ਵੀ ਕਮਾਲ ਦੀਆਂ ਚੀਜ਼ਾਂ ਪੁਰਾਣੀਆਂ ਤੁਸੀਂ ਸਾਂਭ ਕੇ ਰੱਖੀਆਂ, ਨਹੀਂ ਤਾਂ ਅਗਲਾ ਮਾਡਲ ਨਵਾਂ ਆਉਂਦਾ ਨਹੀਂ ਤੇ ਤੁਰੰਤ ਵੇਚ ਕੇ ਨਵੀਂ ਦੀ ਕਲੈਕਸ਼ਨ ਕਰ ਤੁਹਾਡੇ ਕੋਲ ਕਿੰਨੀਆਂ ਚੀਜ਼ਾਂ ਬਾਈ ਜੀ ਇਹ ਸਾਰੀਆਂ?
ਹਾਂਜੀ, ਬਿਲਕੁਲ ਜੀ, ਵੇਚ ਦਿੰਦੇ ਆ ਜੀ, ਕਬਾੜ 'ਚ ਵੇਚ ਦਿੰਦੇ ਆ ਜੀ। ਬਿਲਕੁਲ ਜੀ।
ਇਹ
ਮੇਰੇ ਕੋਲ ਬਾਈ ਜੀ ਇਹ 4 ਸਕੂਟਰ ਹੈਗੇ ਨੇ ਜੀ ਤੇ 4 ਮੋਟਰਸਾਈਕਲ ਹੈਗੇ ਨੇ ਜੀ।
ਚਾਰ ਸਕੂਟਰ, ਚਾਰ ਮੋਟਰ।
4 ਮੋਟਰਸਾਈਕਲ, ਹਾਂਜੀ, ਤੇ 3 ਮੇਰੇ ਕੋਲ ਸਾਈਡ ਕਾਰਾਂ ਨੇ ਜੀ।
ਠੀਕ ਆ। ਸਾਈਡ ਕਾਰਾਂ ਜਿਹੜੀਆਂ ਆਪਾਂ ਸ਼ੋਲੇ ਫਿਲਮ 'ਚ ਦੇਖਦੇ ਆ।
ਹਾਂਜੀ, ਜਿਵੇਂ ਸ਼ੋਲੇ ਫਿਲਮ ਦੇ ਵਿੱਚ। ਬਿਲਕੁਲ ਜੀ, ਬਿਲਕੁਲ ਜੀ। ਉਹ
ਲੈ ਵੀ ਮਿੱਤਰੋ, ਅੱਜ ਤੁਹਾਨੂੰ ਨਾ ਧਰਮਿੰਦਰ ਉਹਨਾਂ ਦੇ ਜ਼ਮਾਨੇ 'ਚ ਵੀ ਆਪਾਂ ਲੈ ਕੇ ਜਾਵਾਂਗੇ, ਹੋ ਸਕਦਾ ਅਗਲੀ ਵੀਡੀਓ 'ਚ ਲੈ ਜਾਈਏ, ਪਰ ਕਲੈਕਸ਼ਨ ਬਾ ਕਮਾਲ ਆ। ਤੇ ਇਹ ਪੈਟਰੋਲ ਤੇ ਸੀ ਜਾਂ ਡੀਜ਼ਲ ਤੇ? ਇਹ ਪੈਟਰੋਲ ਤੇ, 2 ਸਟ੍ਰੋਕ।
ਇਹ ਸਾਰੇ ਪੈਟਰੋਲ ਤੇ ਸੀਗੇ ਜੀ ਇਹ। ਹਾਂਜੀ ਹਾਂਜੀ, 2 ਸਟ੍ਰੋਕ ਨੇ ਜੀ ਇਹ।
ਠੀਕ
ਇਹਦੇ ਵਿੱਚ ਜਿਵੇਂ ਸਕੂਟਰ ਦੇ ਚੇਕ ਦੇ ਵਿੱਚ ਮੋਬਲ ਆਇਲ ਪੈਂਦਾ ਹੁੰਦਾ ਜੀ, ਉਵੇਂ ਇਹਦੇ ਟੈਂਕੀ ਦੇ ਵਿੱਚ ਪੈਟਰੋਲ ਦੇ ਨਾਲ ਮੋਬਲ ਆਇਲ ਮਿਕਸ ਹੋ ਕੇ ਚੱਲਦੇ ਜੀ ਇਹ।
ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਐਵਰੇਜ ਊਵਰ ਤਾਂ ਨਹੀਂ ਕੱਢੀ ਫਿਰ ਕਦੇ?
ਐਵਰੇਜ ਕਦੇ ਕੱਢੀ ਨਹੀਂ ਜੀ, ਸ਼ੌਂਕ ਤੋਂ ਆ ਵੈਸੇ।
ਅੱਛਾ, ਤੇ ਤੁਹਾਨੂੰ ਫਿਰ ਇਹ ਕਿੱਥੋਂ ਮਿਲਿਆ ਸੀ, ਜਾਂ ਆਪ ਲਿਆ ਸੀ ਜਾਂ ਕਿਵੇਂ?
ਇਹ ਬਾਈ ਜੀ ਮੋਟਰਸਾਈਕਲ ਮੈਨੂੰ ਪਟਿਆਲੇ ਕੋਲ ਇੱਕ ਪਿੰਡ ਆ ਜੀ, ਉੱਥੋਂ ਲੱਭਿਆ ਸੀਗਾ ਜੀ ਇਹ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹ ਫਸਟ ਓਨਰ ਮੋਟਰਸਾਈਕਲ ਆ ਜੀ।
ਫਸਟ ਓਨਰ
ਓਨਰ ਹੁਣ ਤੱਕ ਜਿਉਂਦੇ ਨੇ ਹਜੇ ਤੱਕ, ਜਿਨ੍ਹਾਂ ਨੇ ਲਿਆ ਸੀ ਇਹ।
ਜਿਨ੍ਹਾਂ ਨੇ ਲਿਆ ਸੀ, ਉਦੋਂ ਬਾਅਦ ਚ ਤੁਸੀਂ ਲੈ ਲਿਆ ਹਨਾ?
ਬਿਲਕੁਲ ਜੀ, ਬਿਲਕੁਲ। ਉਹ ਤੋਂ ਬਾਅਦ ਮੈਂ ਲੈ ਲਿਆ ਜੀ ਇਹ।
ਤੇ ਕਾਗਜ਼ ਪੱਤਰ ਸਾਰਾ ਹੋ ਗਿਆ ਨਾਮ ਤੁਹਾਡੇ?
ਮੈਂ ਨਾਮ ਨਹੀਂ ਕਰਵਾਇਆ ਜੀ, ਚਲੋ ਨਾਮ ਤਾਂ ਹੁੰਦੇ ਨਹੀਂ ਹੈਗੇ, ਗੌਰਮੈਂਟ ਦੀ ਪਾਲਿਸੀ ਨੇ ਟੈਕਸ ਬਹੁਤ ਜ਼ਿਆਦਾ ਮਹਿੰਗੇ ਕਰਤੇ ਇਹਨਾਂ ਨੇ, ਤੇ ਉਹਨਾਂ ਨੇ ਐਫੀਡੇਵਿਟ ਵਗੈਰਾ ਸਾਰਾ ਕੁਝ ਮੇਰੇ ਕੋਲ ਇਹਦਾ ਹੈਗਾ ਜੀ।
ਹੂੰ, ਬਿਲਕੁਲ ਜੀ, ਜੀ ਬਿਲਕੁਲ। ਤੇ ਕਿੰਨੇ ਸੀਸੀ ਆ ਇਹ?
ਇਹ 175 cc ਹੈ ਜੀ। ਜੀ ਜੀ, ਬਿਲਕੁਲ ਜੀ, 175 cc।
175। ਠੀਕ, 175 ਸੀਸੀ ਆ ਵੀ ਦਰਸ਼ਕੋ ਆ ਦੇਖ ਰਹੇ ਹੋ ਖੂਬਸੂਰਤ ਤੁਸੀਂ ਹੈ ਨਾ।
ਹਾਂਜੀ ਹਾਂਜੀ,
ਤੇ ਕੰਪਨੀ ਕਿਹੜੀ ਹੈ?
ਇਹ ਹੈਗੀ ਹੈ ਜੀ, ਇਹ ਪੋਲੈਂਡ ਦਾ ਮੋਟਰਸਾਈਕਲ ਆ ਜੀ ਇਹ।
ਪੋਲੈਂਡ।
ਹਾਂਜੀ, ਪੋਲੈਂਡ ਦਾ, ਤੇ ਉੱਥੇ ਇਹਦਾ ਨਾਮ ਹੈਗਾ WFM SHM11।
ਅੱਛਾ,
ਤੇ ਜੇ ਇੰਡੀਆ ਦੇ ਵਿੱਚ ਇਹ ਟਾਈ ਅਪ ਇਹਨਾਂ ਰਾਜਦੂਤ ਨਾਲ ਹੋਇਆ ਸੀਗਾ ਜੀ ਇਹ।
ਰਾਜਦੂਤ ਨਾਲ
ਬਿਲਕੁਲ ਜੀ, ਇਹ ਸਨ 60 ਦੇ ਵਿੱਚ ਜੀ।
ਜੀ।
ਉਦੋਂ ਇਹਦਾ ਨਾਮ ਜੀ WFM ਰਾਜਦੂਤ ਰੱਖਿਆ ਗਿਆ ਸੀ ਜੀ।
ਠੀਕ ਆ।
ਹਾਂਜੀ,
ਤੇ ਬਹੁਤ ਘੱਟ ਲੋਕਾਂ ਕੋਲੇ ਹੋਣਗੇ ਹਨਾ ਬਾਈ ਜੀ, ਕਿ ਨਹੀਂ?
ਬਹੁਤ ਘੱਟ ਲੋਕਾਂ ਕੋਲ ਨੇ ਜੀ, ਮੈਨੂੰ ਲੱਗਦਾ ਇਹਦੇ ਨਾਲ ਦੇ ਆਪਣੇ ਪੰਜਾਬ 'ਚ ਜੇ ਲੱਭਣ ਚੱਲੀਏ 8-10 ਮੋਟਰਸਾਈਕਲ ਹੋਣਗੇ ਬਸ, ਜਿਹਦੇ ਵਿੱਚੋਂ ਤਿਆਰ ਸਿਰਫ ਇੱਕ ਇਹੀ ਹੈ ਜੀ।
ਕਹਿ ਲਓ ਕਿ ਬਹੁਤ ਇੱਕ ਤਿਆਰ ਹੈ, ਚੱਲਦਾ ਪੂਰਾ,
ਔਨ ਰੋਡ ਇਹੀ ਹੈ, ਚੱਲਦਾ ਪੂਰਾ ਸੇਮ ਜੋ ਹੈਗਾ ਓਰੀਜਨਲ ਪਾਰਟ ਦੇ ਨਾਲ,
ਵੀ ਜੋ ਚੀਜ਼ ਇਸ ਸਾਰੀ ਓਰੀਜਨਲ ਹੀ ਆ।
ਸਾਰੀ ਓਰੀਜਨਲ ਲੱਗੀ ਹੈ ਜੀ ਜੋ ਆਉਂਦੀ ਸੀ ਇਹਨੂੰ ਲਾ ਕੇ।
ਤੇ ਰੰਗ ਰੁੰਗ ਕਰਾਇਆ ਜਾਂ ਹੋਇਆ ਹੀ?
ਰੰਗ ਕਰਵਾਇਆ ਜੀ, ਰੰਗ ਕਰਵਾਇਆ ਜੀ।
ਰੰਗ ਕਰਾਇਆ ਤੁਸੀਂ?
ਔਰ ਜਦੋਂ ਦੂਜੀ ਹੁਣ ਤੱਕ ਇਹਨੂੰ ਸਨ 64 ਤੋਂ ਲੈ ਕੇ ਹੁਣ ਤੱਕ ਦੂਜੀ ਵਾਰ ਰੰਗ ਹੋਇਆ ਜੀ ਇਹਨੂੰ।
ਠੀਕ
ਪਹਿਲਾਂ ਓਰੀਜਨਲ ਸੀ ਸਾਰਾ ਇਹ, ਪਰ ਇਹਦੀ ਖੜਾ ਰਹਿਣ ਕਰਕੇ ਖਸਤਾ ਹਾਲਤ ਬਹੁਤ ਜ਼ਿਆਦਾ ਹੋ ਗਈ ਸੀਗੀ ਤੇ ਕੁਝ ਪਾਰਟ ਮਿਸ ਸੀਗੇ ਇਹਦੇ, ਤੇ ਉਹ ਫਿਰ ਆਪਾਂ ਲੱਭ ਕੇ ਸਾਰਾ ਦੁਬਾਰਾ ਤਿਆਰ ਕਰ ਲਿਆ ਸੀਗਾ ਜੀ।
ਠੀਕ ਆ, ਠੀਕ ਠੀਕ। ਜਿਵੇਂ ਉਹਨਾਂ ਵੇਲਿਆਂ 'ਚ ਉਹਨਾਂ ਨੇ ਲਿਆ ਹੋਊਗਾ, ਤੁਸੀਂ ਪੁੱਛਿਆ ਹੋਊਗਾ ਕੀ ਰੇਟ ਸੀ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਲਿਆ ਇਹਨਾਂ ਨੇ?
ਨਹੀਂ, ਮੈਂ ਰੇਟ ਨਹੀਂ ਜੀ ਮੈਂ ਪੁੱਛਿਆ ਉਹਨਾਂ ਨੂੰ, ਤੇ ਉਹ ਕਾਫੀ ਬਿਮਾਰ ਸੀਗੇ, ਬਿਰਧ ਸੀ, ਬਸ ਉਹ ਕਹਿੰਦੇ ਤੂੰ ਬਸ ਲੈ ਜਾ।
ਅੱਛਾ, ਲੈ ਜਾਓ ਹਨਾ
ਤੇ ਹਾਂਜੀ, ਪਿੰਡ ਦੇ ਸਰਪੰਚ ਸੀ ਉਹਨਾਂ ਦਾ ਬੇਟਾ, ਤੇ ਗਾਹਾਂ ਉਹਨਾਂ ਦੇ ਪੋਤੇ ਨਹੀਂ ਫਿਰ ਮੈਨੂੰ ਐਫੀਡੇਵਿਟ ਬਣਵਾ ਕੇ ਸਾਰਾ ਆਪੇ ਦੇ ਗਿਆ ਸੀਗਾ ਜੀ ਉਹ।
ਜੀ। ਠੀਕ ਆ, ਵੀ ਤੁਹਾਡੇ ਮਾਲਕੀ ਤੁਹਾਨੂੰ ਦੇਤੀ ਉਹਦੀ।
ਬਿਲਕੁਲ ਜੀ, ਬਿਲਕੁਲ, ਮਾਲਕੀ ਦੇ ਸੀ, ਕਹਿੰਦੇ ਬਸ ਤੂੰ ਲੈ ਜਾ।
ਤੇ ਆਹ ਟੈਂਕੀ ਕਿੰਨੇ ਲੀਟਰ ਦੀ ਹੋ ਸਕਦੀ ਹੈ?
ਇਹਦੀ ਪਤਾ ਨਹੀਂ ਜੀ ਹੁਣ ਇਹਦੇ ਬਾਰੇ ਤਾਂ,
ਅੱਛਾ, ਤੇ ਇੱਕ ਦੱਸੋ ਵੀ ਜਿਹੜੀ ਸਰਵਿਸ ਦਾ ਜਿਹੜਾ ਸਪੇਅਰ ਪਾਰਟਸ ਵੀ ਕਦੇ ਲੋੜ ਪੈਂਦੀ ਹੋਣੀ ਆ?
ਇਹਦੇ ਸਪੇਅਰ ਪਾਰਟ ਜੀ ਆਨਲਾਈਨ ਮਿਲ ਜਾਂਦੇ ਆ ਜੀ।
ਅੱਛਾ।
ਕੁਛ ਜਿਵੇਂ ਕੁਛ ਸਮਾਨ ਇਹਦਾ ਮੈਂ ਆਪਣਾ ਉੱਥੋਂ ਪੋਲੈਂਡ ਤੋਂ ਹੀ ਮੰਗਵਾਇਆ ਜੀ ਇਹਦਾ।
ਪੋਲੈਂਡ ਤੋਂ ਮੰਗਾਇਆ?
ਬਿਲਕੁਲ ਜੀ, ਬਿਲਕੁਲ ਜੀ।
ਜੀ।
ਤੇ ਬਾਕੀ ਮਿਸਤਰੀ ਸਾਡੇ ਰਾਣਾ ਸਾਹਿਬ ਹੈਗੇ ਨੇ, ਉਹਨਾਂ ਤੋਂ ਹੀ ਮੈਂ ਸਾਰੇ ਕੰਮ ਉਹਨਾਂ ਤੋਂ ਹੀ ਕਰਵਾਉਣਾ ਜੀ।
ਅੱਛਾ, ਉਹ ਕਰ ਦਿੰਦੇ ਰਿਪੇਅਰ। ਠੀਕ ਆ, ਤੇ ਉਹ ਸ਼ੌਂਕੀਆ ਤੌਰ ਤੇ ਗੇੜਾ ਗੂੜਾ ਦਿੰਦੇ ਹੋ ਫਿਰ ਪੂਰਾ?
ਹਾਂਜੀ ਹਾਂਜੀ, ਦਿੰਦੇ ਜੀ, ਦਿੰਦੇ ਆ ਜੀ।
ਆਹ ਚੀਜ਼ ਕੀ ਚੀਜ਼ ਆ, ਆਹ ਜਿਹੜੀ ਆ ਡੰਡੀ ਜਿਹੀ ਲੱਗੀ?
ਇਹ ਬਾਈ ਜੀ ਇਹਦੀ ਚੋਕ ਆ ਜੀ, ਚੋਕ ਲੀਵਰ ਆ ਜੀ ਇਹ। ਇਹਨੂੰ ਪਿੱਛੇ ਨੂੰ ਖਿੱਚ ਕੇ ਫਿਰ ਚੋਕ ਲੱਗਦੀ ਹੈ ਇਹਨੂੰ।
ਅੱਛਾ, ਜਿਵੇਂ ਆਮ ਥੱਲੇ ਆਉਂਦੀ ਆ ਹੁਣ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਉਵੇਂ ਚੋਕ ਆ ਜੀ ਇਹਦੀ ਇਹ।
ਠੀਕ, ਚੋਕ ਹੋ ਗਈ। ਤੇ ਇੱਕ ਆਹ ਦਿੱਤਾ ਸਟਿੱਕਰ ਜਿਹਾ, ਇਹ ਕੀ ਚੀਜ਼ ਆ?
ਹਾਂਜੀ ਹਾਂਜੀ। ਇਹ ਹੈਗਾ ਜੀ ਲਾਇਸੈਂਸ ਟੋਕਨ ਆ ਜੀ ਇਹਦਾ।
Licence token.
ਬਿਲਕੁਲ ਜੀ। ਇਹਦੇ ਅੱਗੇ ਪੁਰਾਣੇ ਮੋਟਰਸਾਈਕਲਾਂ ਨੂੰ, ਵੈਸੇ ਇਹ ਇਸ ਮੋਟਰਸਾਈਕਲ ਨੂੰ ਨਹੀਂ ਸੀ ਆਉਂਦਾ, ਇਹ ਜਿਹੜੇ ਬ੍ਰਿਟਿਸ਼ ਮੋਟਰਸਾਈਕਲ ਸੀਗੇ ਜੀ ਉਹਨਾਂ ਨੂੰ ਲੱਗਦੇ ਸੀਗੇ ਇਹ।
ਜੀ ਜੀ।
ਉਹਦੇ ਵਿੱਚ ਮੋਟਰਸਾਈਕਲ ਦੀ ਡਿਟੇਲ ਭਰੀ ਜਾਂਦੀ ਹੁੰਦੀ ਸੀ ਵੀ ਇਹ ਮੋਟਰਸਾਈਕਲ ਆ, ਇਹ ਬੰਦੇ ਦਾ ਨਾਮ ਆ, ਇਹਦਾ ਚਾਸੀ ਨੰਬਰ ਇੰਨਾ, ਇੰਜਨ ਨੰਬਰ ਇੰਨਾ, ਉਹ ਸਾਰਾ ਇਹਦੇ ਵਿੱਚ ਲਿਖਿਆ ਜਾਂਦਾ ਹੁੰਦਾ ਸੀ।
ਮਤਲਬ ਜੋ ਵੀ ਡਿਟੇਲ ਸੀ ਨਾ ਕਿਸੇ ਨੇ ਚੈੱਕ।
ਆਹ ਸੀ ਡਿਟੇਲ ਜੀ ਸਾਰੀ ਇਹਦੇ ਵਿੱਚ ਹੁੰਦੀ ਸੀ ਮੋਟਰਸਾਈਕਲ ਦੀ।
ਜੀ ਜੀ। ਦਰਸ਼ਕੋ, ਮਤਲਬ ਕਹਿ ਲਓ ਕਿ ਜਿਵੇਂ ਨਾ ਆਪਾਂ ਹੁਣ ਕਾਗਜ਼ ਪੱਤਰ ਗੱਡੀ ਚੋਂ ਅੰਦਰੋਂ ਕੱਢ ਕੇ ਫੜਾਉਂਦੇ ਆ, ਉਹ ਕਿਸੇ ਸਮੇਂ ਬਾਹਰ ਹੀ ਹੁੰਦੇ ਸੀ ਵੀ ਕਿਸੇ ਨੂੰ ਖੱਜਲ ਖੁਆਰ ਕਰਨ ਦੀ ਲੋੜ ਨਹੀਂ ਸੀ, ਚੁੱਪਚਾਪ ਦੇਖ ਲਓ ਵੀ ਕੀ ਹੈਗਾ ਤੇ ਕੀ ਨਹੀਂ ਹੈਗਾ, ਹਨਾ, ਵੀ ਸਾਰੀ ਚੀਜ਼ ਕਲੀਅਰ ਹੋ ਜਾਂਦੀ ਸੀ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਈਜ਼ੀ ਸੀ, ਕਲੀਅਰ ਹੋ ਜਾਂਦੀ ਸੀ ਬਿਲਕੁਲ ਜੀ, ਬਿਲਕੁਲ ਜੀ।
ਕਿਤੇ ਨਾ ਕਿਤੇ ਚੀਜ਼ ਵਧੀਆ ਵੀ ਸੀ। ਤੇ ਆਹ ਇਹਦੀ ਲਾਈਟ ਦੀ ਹੋ ਗਈ ਸੁੱਚ।
ਇਹ ਨਹੀਂ ਜੀ, ਇਹਦਾ ਇਹ ਮੇਨ ਸਵਿਚ ਹੋ ਗਈ ਇਹਦੀ, ਤੇ ਜੇ ਆਪਾਂ ਬਾਹਰ ਇੱਕ ਸਵਿਚ ਕੱਢ ਕੇ ਇਹਨੂੰ ਉੱਪਰ ਕਵਰ ਕਰ ਦਿੰਦੇ ਆ ਜੀ।
ਅੱਛਾ, ਆਹ ਚਾਬੀ ਲੱਗਦੀ ਹੈ ਇਹਨੂੰ।
ਇਹ ਚਾਬੀ ਹੈ ਜੀ ਇਹਦੀ।
ਜੇ ਰਾਜਦੂਤ ਦੇ ਵੀ ਐਂ ਲੱਗਦੀ ਸੀ।
ਹਾਂਜੀ, ਰਾਜਦੂਤ ਤੇ ਹੈਗੀ, ਰਾਜਦੂਤ ਆ ਨਾ ਜੀ ਇਹ।
ਰਾਜਦੂਤ ਹੋ ਗਿਆ, ਠੀਕ ਆ।
ਹਾਂਜੀ ਹਾਂਜੀ। ਇੱਧਰ ਨੂੰ ਕਰੇ ਤੇ ਇਹਦੀ ਹੈਡਲਾਈਟ ਚੱਲਦੀ ਹੈ, ਇੱਥੇ ਬੰਦ ਹੁੰਦੀ ਆ।
ਤੇ ਪੂਰਾ ਕਿੰਨੇ ਕਿੱਥੋਂ ਤੱਕ ਰੇਸ ਚੜ ਜਾਂਦੀ ਹੈ ਇਹਦੀ, ਮਤਲਬ ਜੀ
ਇਹਦਾ 70 75 ਤੱਕ ਜਾਂਦਾ ਜੀ ਇਹ।
70 75 ਤੱਕ ਵਧੀਆ ਜਾਂਦਾ।
ਹਾਂਜੀ ਹਾਂਜੀ।
ਸ਼ਾਹੀ ਸਵਾਰੀ ਹੈ ਹਨਾ, ਕਹਿ ਸਕਦੇ ਹਾਂ
ਕਿਉਂਕਿ ਇਹ ਚੀਜ਼ਾਂ ਭਜਾਉਣੇ ਵਾਲੀ ਨਹੀਂ ਹੈਗੀਆਂ ਜੀ, ਇਹਨੂੰ ਜਿੰਨਾ ਜਿੰਨਾ ਆਪਾਂ ਪਿਆਰ ਨਾਲ ਰੱਖਾਂਗੇ ਤਾਂ ਓਨਾ ਲੌਂਗ ਟਾਈਮ ਚੱਲਣਗੀਆਂ ਇਹ।
ਜੀ। ਜੀ ਜੀ। ਤੇ ਭੰਨ ਤੋੜ ਕਿੰਨੀ ਕੁ ਕਰਦਾ, ਮਤਲਬ ਜਿਵੇਂ ਤੇ
ਇਹ ਮੈਂ 2015 ਦੇ ਵਿੱਚ ਤਿਆਰ ਕਰਿਆ ਸੀਗਾ ਜੀ ਇਹ, ਬਾਕੀ ਤੁਹਾਡੇ ਸਾਹਮਣੇ ਜੀ 5 ਸਾਲ ਹੋ ਗਏ।
ਜੀ ਬਹੁਤ ਹਨਾ ਖੂਬਸੂਰਤ ਸੰਭਾਲ ਕੇ ਤੁਸੀਂ ਰੱਖਿਆ ਹੋਇਆ।
ਹਾਂਜੀ,
ਠੀਕ ਆ ਗੱਲਬਾਤ। ਬਾਈ ਜੀ ਤੁਹਾਡਾ ਧੰਨਵਾਦ, ਤੇ ਤੁਸੀਂ ਇਹ ਨਾ ਬੇਸ਼ੁਮਾਰ ਕੀ ਚੀਜ਼ ਸਾਂਭ ਕੇ ਰੱਖੀ, ਇੰਨੀ ਪੁਰਾਣੀ ਉਹ ਵੀ।
thank you ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਦਰਸ਼ਕੋ ਤੁਹਾਡਾ ਵੀ ਧੰਨਵਾਦ ਜੋ ਤੁਸੀਂ ਸਹਿਯੋਗ ਕਰਦੇ ਹੋ, ਤੇ ਤੁਹਾਡੇ ਸਹਿਯੋਗ ਸਦਕਾ ਹੀ ਆਪਾਂ ਨਾ ਬਾਈ ਜੀ ਵਰਗੇ ਇਨਸਾਨਾਂ ਨੂੰ ਅੱਗੇ ਲੈ ਕੇ ਆਉਂਦੇ ਤਾਂ ਕਿ ਉਹ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਣ, ਉਹ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕਿਤੇ ਨਾ ਕਿਤੇ ਉਹਨਾਂ ਦੀਆਂ ਨਵੀਆਂ ਜੋ ਕਾਢਾਂ ਕੱਢਣਗੇ ਉਹਦੇ ਵਿੱਚ ਸਹਾਇਕ ਵੀ ਹੋਣਗੇ, ਹਨਾ।
ਬਿਲਕੁਲ ਜੀ, ਬਿਲਕੁਲ ਜੀ।
ਸੋ ਦਰਸ਼ਕੋ, ਅਗਲੀ ਵਾਰੀ ਫਿਰ ਨਵਾਂ ਵਿਸ਼ਾ, ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।